ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਤਖਤਾਂ ਦੀ ਯਾਤਰਾ ਦੌਰਾਨ ਤੁਹਾਨੂੰ ਦਰਸ਼ਨ ਕਰਵਾਏ ਭਗਤ ਰਵਿਦਾਸ ਜੀ ਦੇ ਜਨਮ ਸਥਾਨ ਦੇ, ਤੇ ਉਸ ਬਾਰੇ ਤੁਹਾਨੂੰ ਕੁਝ ਜਾਣਕਾਰੀ ਵੀ ਜਿੰਨੀ ਕੁ ਸਾਨੂੰ ਸੀਗੀ ਉਨੀ ਕੁ ਦਿੱਤੀ। ਤੇ ਅੱਜ ਤੁਹਾਨੂੰ ਇੱਕ ਸ਼ਖਸ ਨੂੰ ਵੀ ਮਿਲਾਉਣਾ ਜਿਹੜੇ ਜਲੰਧਰ ਤੋਂ ਆਏ ਹੋਏ ਸੀਗੇ ਇੱਥੇ ਇਸ ਸਥਾਨ 'ਤੇ। ਤੇ ਵੈਸੇ ਉਹ ਪਰਦੇਸੀ ਸੀ ਬੰਦਾ, ਜਿਹੜੇ ਸੰਗ 'ਚ ਆਏ ਹੋਏ, ਤੇ ਉਹਨਾਂ ਨੇ ਬਹੁਤ ਹੀ ਵਧੀਆ ਜਾਣਕਾਰੀ ਇਸ ਸਥਾਨ ਬਾਰੇ ਸਾਨੂੰ ਦਿੱਤੀ। ਤੇ ਉਹ ਅਸੀਂ ਜਿੰਨੀ ਵੀ ਜਾਣਕਾਰੀ ਸਾਡੇ ਤੋਂ ਉਹਨਾਂ ਨਾਲ ਗੱਲਬਾਤ ਹੋਈ, ਅਸੀਂ ਰਿਕਾਰਡ ਕੀਤੀ, ਅਸੀਂ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਹੁਤ ਹੀ ਨਾਈਸ ਬੰਦੇ ਸਨ ਉਹ। ਤੇ ਮੈਂ ਨਾਂ ਉਹਨਾਂ ਨੂੰ ਦੱਸਿਆ ਸੀ ਪਰ ਮੈਨੂੰ ਭੁੱਲ ਗਿਆ, ਮਾਫੀ ਚਾਹੁੰਦਾ, ਥੋੜ੍ਹਾ ਜਿਹਾ ਮੈਨੂੰ ਚੇਤਾ ਭੁੱਲ ਜਾਂਦਾ ਛੇਤੀ ਹੋਈ, ਇਸ ਗੱਲ ਦੀ ਮਾਫੀ ਹੈ। ਤੇ ਆਜੋ ਕਰਦੇ ਹਾਂ ਉਹਨਾਂ ਨਾਲ ਗੱਲਾਂ।
ਸੁਣਿਆ ਹੋਣਾ ਗਿੱਲ ਪੱਟੀ ਆ, ਬਠਿੰਡੇ ਦੇ ਨਾਲ ਹੀ।
ਬਠਿੰਡੇ ਦੇ ਨਾਲ।
ਉੱਥੇ ਵੀ ਜ਼ਮੀਨ ਸੀ ਇਹਨਾਂ ਦੀ, ਉੱਥੋਂ ਛੱਡ ਕੇ ਇਹ ਕਹਿੰਦੇ ਸਰਵਨਦਾਸ ਜੀ ਇੰਨੇ ਕੁ ਸੀਗੇ ਤੇ ਮਾਂ ਮਰ ਗਈ ਸੀ ਤੇ ਜਲੰਧਰ ਆ ਕੇ ਇਹਨਾਂ ਨੇ ਫਿਰ ਜੰਗਲ ਜਾ ਕੇ ਭਗਤੀ ਕੀਤੀ ਦੋਨਾਂ ਨੇ।
ਜਲੰਧਰ ਜਾ ਕੇ?
ਆ ਜਲੰਧਰ ਬੱਲਾਂ ਆ ਕੇ, ਜਿਹੜਾ ਲਿਖਿਆ ਨਾ ਟਰਸਟ ਬੱਲਾਂ, ਉੱਥੇ ਉਹ ਆ ਕੇ ਭਗਤੀ ਕੀਤੀ ਫਿਰ।
ਡੇਰਾ ਬੱਲਾਂ ਵਾਲਾ ਬਹੁਤ।
ਹਾਂਜੀ, ਇਹ ਬਾਅਦ ਚ ਬਣਿਆ ਸਾਰਾ ਕੁਝ। ਉਹਨਾਂ ਨੇ ਬੈਠੇ ਉੱਥੇ ਨਹਿਰ ਦੇ ਕਿਨਾਰੇ ਤੇ ਭਗਤੀ ਕੀਤੀ। ਦੱਸਦੇ ਅਸੀਂ ਵੀ ਬਾਹਰ ਸੀਗੇ, ਸਾਨੂੰ ਵੀ ਨਹੀਂ ਜਾਣੀ ਕਿ ਜੋ ਇਤਿਹਾਸ ਦੱਸਦਾ। ਫਿਰ ਉੱਥੇ ਦੱਸਿਆ ਵੀ ਆ ਪਿੱਛੇ ਇਮਲੀ ਦਾ ਪੇੜ ਆ, ਆਹ ਮੇਰਾ ਘਰ ਆ। ਉਹ ਕਹਿੰਦੇ ਮੇਰਾ ਘਰ ਨਹੀਂ ਕਿਸੇ ਨੇ ਬਣਾਇਆ, ਮੈਨੂੰ ਜਨਮ ਲੈਣਾ ਪਿਆ। ਫਿਰ ਆਪ ਨਹੀਂ ਆਏ, ਉਹ ਬਲੈਕ ਫੋਟੋ ਲੱਗੀ ਉਧਰ ਦੀ ਦੇਖੀ ਹੋਊਗੀ ਸ਼ਾਇਦ। ਸੰਤ ਹਰੀਦਾਸ ਨੂੰ ਭੇਜਿਆ, ਜਾ ਭਾਈ ਇਹ ਜਗ੍ਹਾ ਲੱਭੋ ਤੇ ਫਿਰ ਘਰ ਬਣਾਓ। ਇਹ ਫਿਰ ਮੰਦਰ ਦਾ ਨਿਰਮਾਣ ਕੀਤਾ।
ਫੇਰ ਨਿਰਮਾਣ ਹੋਇਆ। ਵਾਹ ਜੀ ਵਾਹ।
ਉਹ ਬੂਟਾ ਵੀ ਦਿਖਾ ਦਿਓ। ਨਹੀਂ ਤਾਂ ਮੰਦਰ ਨਹੀਂ ਬਣਨਾ।
ਠੀਕ ਹੈ ਜੀ।
ਇਹਨਾਂ ਨੇ ਬਣਾਇਆ ਵਾ।
ਹਾਂਜੀ, ਆ ਜਾਓ।
ਆਇਓ, ਆਇਓ।
ਆ ਜਾਓ। ਸਤਿ ਸ੍ਰੀ ਅਕਾਲ ਜੀ।
ਆਹ ਇਮਲੀ ਦਾ ਪੇੜ।
ਠੀਕ ਹੈ ਜੀ, ਆਹ ਵਾਲਾ। ਸਤਿ ਸ੍ਰੀ ਅਕਾਲ ਜੀ।
ਮਹਾਰਾਜ ਦੇ ਹੱਥ ਦਾ ਸੀ ਨਾ।
ਠੀਕ ਹੈ ਜੀ।
ਇਹ ਪੇੜ ਆ। ਇਹਦੇ ਵਿੱਚ ਦੱਸਦੇ ਕਹਿੰਦੇ ਬੱਚੇ ਵੜ ਜਾਂਦੇ ਸੀ ਤਾਂ ਨਿਕਲੇ ਹੁੰਦੇ।
ਅੱਛਾ, ਇਹ ਉਹ ਇਮਲੀ ਦਾ ਪੇੜ ਆ ਜੀ ਜਿਹੜਾ ਜਿੱਥੇ ਰਵਿਦਾਸ ਮਹਾਰਾਜ ਜੀ ਨੇ ਭਗਤੀ ਕੀਤੀ।
ਰਾਤ ਹੀ ਸੀ ਮੰਦਰ। ਇਹ ਵੀ ਖੁਦਾਈ ਕਰਾਈ ਥੱਲੇ ਜਿੱਥੇ ਗਏ ਸੀ ਤੇ ਖੁਦਾਈ ਕਰਕੇ ਮਹਾਰਾਜ ਜੀ ਕੋਲ ਇਮਲੀ ਜਿਹੜੀ ਅੱਧੀ ਆਪਣੇ ਖਿਲਾਫ ਕੱਢ ਕੇ ਜਦੋਂ ਆਪਾਂ ਅਨੰਦਪੁਰ ਸਾਹਿਬ ਜਾਈਏ।
ਹਾਂਜੀ, ਹਾਂਜੀ, ਰਸਤੇ 'ਚ ਆਉਂਦਾ।
ਰਾਹ ਦੇ ਖਿਲਾਫ ਉੱਥੇ ਵੀ ਮਹਾਰਾਜ ਨੇ ਗੰਗਾ ਪ੍ਰਗਟ ਉੱਥੇ ਚਰਨ ਗੰਗਾ, ਚਰਨ ਗੰਗਾ ਕਹਿੰਦੇ ਆ।
ਨਵੇਂ ਸ਼ਹਿਰ ਤੋਂ
ਵੀ ਮਹਾਰਾਜ ਨੇ ਆਪਣੇ ਪੈਰਾਂ ਵਿੱਚ। ਫਿਰ ਕਹਿੰਦੇ ਜਦੋਂ ਮਹਾਰਾਜ ਸੁੱਕਾ ਆਇਆ ਸੰਤ ਹਰੀ ਕਹਿੰਦੇ ਇਹਨੂੰ ਪਾਣੀ ਦੇ। ਫਿਰ ਪਾਣੀ ਦੇ ਤੋਂ ਬੱਚਾ ਉੱਥੋਂ ਨਿਕਲਿਆ। ਹਾਂ, ਇਹ ਤਾਂ ਫਿਰ ਡਿੱਗ ਗਿਆ ਜਦੋਂ।
ਠੀਕ ਹੈ।
ਹਾਂਜੀ, ਠੀਕ ਹੈ। ਬਿਰਧ ਹੋ ਗਿਆ ਨਾ।
ਹਾਂਜੀ।
ਨੈਟ ਤੇ ਪਾਇਆ ਤੇ।
ਹਾਂਜੀ, ਹਾਂਜੀ। ਆਹ ਮੂਰਤੀ ਆ ਮਹਾਰਾਜ ਦੀ, ਉਹ ਲੰਗਰ ਵਾਲਾ ਮੰਦਰ ਆ। ਆਹ ਜਿਹੜੀ ਨਵੀਂ ਬਿਲਡਿੰਗ ਬਣਾਈ, ਹੁਣ ਲੰਗਰ ਹਾਲ ਉਹ ਛੋਟਾ ਹੋ ਗਿਆ ਜਿੱਥੇ ਅਸੀਂ ਜਾਣਾ। ਪਹਿਲਾਂ ਇਹ ਲੰਗਰ ਹਾਲ ਸੀ, ਪੁਰਾਣਾ ਜਿਹੜਾ ਜਦੋਂ ਮੰਦਰ ਬਣਾਇਆ ਇਹ।
ਇਹ ਪੁਰਾਣੀਆਂ ਤਸਵੀਰਾਂ ਜੀ ਮੰਦਰ ਦੀਆਂ।
ਉਹ ਬਿਲਡਿੰਗ ਬਣਨੀ ਇੱਕ ਬਣ ਗਈ ਆ।
ਮਹਾਰਾਜ ਕਹਿੰਦੇ ਸਾਰੀਆਂ ਏਸੀ ਵਾਲੀ ਜਾਂ ਸਾਰੇ ਸੰਗਤ
ਜਦੋਂ ਇਹ ਵੀਡੀਓ ਬਣਾਉਂਦਾ ਸੀ, ਮੈਨੂੰ ਪਤਾ ਨਹੀਂ ਸੀ ਵੀ ਮੈਂ ਉਹ ਵੀਡੀਓ ਅਪਲੋਡ ਕਰੂੰਗਾ। ਬਹੁਤ ਸਾਰੀਆਂ ਗਲਤੀਆਂ ਮੈਥੋਂ ਹੋ ਗਈਆਂ ਵੀਡੀਓ ਬਣਾਉਂਦੇ ਸਮੇਂ, ਮਾਫ ਕਰਿਓ। ਮੇਰੇ ਚੈਨਲ ਨੂੰ ਫੋਲੋ ਕਰਿਓ ਅਤੇ ਸਬਸਕ੍ਰਾਈਬ ਕਰਕੇ ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰੋ। ਤੁਹਾਡੇ ਨਾਲ ਜੁੜੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।